Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿੱਤ ਤੋਂ ਬਾਅਦ ਅੰਮ੍ਰਿਤਪਾਲ ਦਾ ਜੇਲ੍ਹ ਚੋਂ ਪਹਿਲਾ ਬਿਆਨ ਸਾਹਮਣੇ ਆਇਆ ਹੈ। ਦੇਖੋ ਐਕਸਕਲੂਸਿਵ ਇੰਟਰਵਿਊ, ਜਿੱਥੇ ਵਿੱਚ ਐਕਸਕਲੂਸਿਵ ਇੰਟਰਵਿਊ ਜਿਸ ਦੇ ਵਿੱਚ ਭਾਈ Amritpal singh ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ ਇੱਕ ਵੱਡੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ। ਰਾਜਦੇਵ ਸਿੰਘ ਖਾਲਸਾ ਨੇ ਇੱਕ ਜਾਣਕਾਰੀ ਜਿਹੜੀ ਹੈ ਦਿੱਤੀ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਪਹਿਲੀ ਪ੍ਰਤੀਕਿਰਿਆ ਜਿਹੜੀ ਹੈ Amritpal singh ਹੋਰਾਂ ਦੀ ਕੀ ਰਹੀ ਹੈ। ਆਖਰ Amritpal singh ਹੋਰਾਂ ਨੇ ਕਿਸ ਦਾ ਧੰਨਵਾਦ ਕੀਤਾ ਹੈ? ਸੋ Amritpal singh ਨੂੰ ਜਦੋਂ ਦੱਸਿਆ ਗਿਆ ਕਿ ਤੁਸੀਂ ਵੱਡੇ ਫਰਕ ਦੇ ਨਾਲ ਜਿੱਤੇ ਹੋ, ਸੋ ਆਖਰ ਕੀ Amritpal singh ਨੇ ਪਹਿਲਾ ਜਿਹੜਾ ਹੈ ਉਹ ਬਿਆਨ ਦਿੱਤਾ ਹੈ, ਇਸ ਦੇ ਬਾਰੇ ਜਿਹੜਾ ਹੈ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਲਗਾਤਾਰ ਜੇ ਗੱਲ ਕਰੀਏ ਤਾਂ Amritpal singh ਦਾ ਪਹਿਲਾ ਬਿਆਨ ਜਿੱਤ ਤੋਂ ਬਾਅਦ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਡਿਬਰੂਗੜ੍ਹ ਜੇਲ੍ਹ ਤੋਂ ਜਿਹੜਾ ਉਹਨਾਂ ਨੇ ਆਪਣਾ ਬਿਆਨ ਜਾਰੀ ਕੀਤਾ ਹੈ। Amritpal singh ਦੇ ਬਿਆਨ ਨੇ ਜਿੱਥੇ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਵੀ ਖੜੇ ਕਰ ਦਿੱਤੇ ਨੇ। ਹਾਲਾਂਕਿ Amritpal singh ਨੂੰ ਜਾ ਕੇ ਜਦੋਂ ਰਾਜਦੇਵ ਸਿੰਘ ਖਾਲਸਾ ਨੇ ਦੱਸਿਆ ਕਿ ਤੁਸੀਂ ਵੱਡੀ ਲੀਡ ਦੇ ਨਾਲ ਜਿੱਤੇ ਹੋ, ਸੋ ਉਸ ਤੋਂ ਬਾਅਦ Amritpal singh Khalsa ਜੀ ਨੇ ਜਿੱਥੇ ਸੰਗਤ ਦਾ ਧੰਨਵਾਦ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਧੰਨਵਾਦ ਕੀਤਾ ਤੇ ਨਾਲ ਹੀ ਜੇ ਗੱਲ ਕਰੀਏ ਤਾਂ ਸਾਰੀ ਸੰਗਤ ਦਾ ਧੰਨਵਾਦ ਕੀਤਾ, ਖਡੂਰ ਸਾਹਿਬ ਦੇ ਉਹਨਾਂ ਲੱਖਾਂ ਵੋਟਰਾਂ ਦਾ ਉਹਨਾਂ ਨੇ ਧੰਨਵਾਦ ਕੀਤਾ ਹੈ। ਜਿੱਥੇ ਕਿ Amritpal singh Khalsa ਨੇ ਇਹ ਵੀ ਕਿਹਾ ਕਿ ਦਿਨ ਜਿਹੜੇ ਨੇ ਉਹ ਚੁਰਾਸੀ ਦੇ ਘੱਲੂਘਾਰੇ ਦੇ ਸੰਬੰਧ 'ਚ ਚੱਲ ਰਹੇ ਨੇ, ਇਸ ਦੌਰਾਨ ਕੋਈ ਵੀ ਜਸ਼ਨ ਜਿਹੜਾ ਹੈ ਨਾ ਮਨਾਇਆ ਜਾਵੇ। ਹਾਲਾਂਕਿ ਬਿਲਕੁਲ ਸਾਦਾ ਪ੍ਰੋਗਰਾਮ ਰੱਖਿਆ ਜਾਵੇ, ਕੋਈ ਜਿੱਤ ਦਾ ਜਸ਼ਨ ਜਿਹੜਾ ਹੈ ਨਹੀਂ ਮਨਾਇਆ ਜਾਣਾ ਚਾਹੀਦਾ। ਫਿਲਹਾਲ ਬਾਅਦ ਵਿੱਚ ਜਦੋਂ ਇਹ ਦਿਨ ਜਿਹੜੇ ਨੇ ਲੰਘ ਜਾਂਦੇ ਨੇ, ਘੱਲੂਘਾਰੇ ਦੇ ਦਿਨ ਜਿਹੜੇ ਨੇ ਬੀਤ ਜਾਣਗੇ, ਫਿਰ ਉਸ ਤੋਂ ਬਾਅਦ ਜੇ ਕੋਈ ਜਿਹੜਾ ਹੈ ਜਸ਼ਨ ਮਨਾਇਆ ਜਾਣਾ ਚਾਹੀਦਾ ਹੈ ਤਾਂ ਇਸ ਦਿਨਾਂ ਦੇ ਵਿੱਚ ਇਹ ਜਿੱਤ ਦਾ ਜਸ਼ਨ ਜਿਹੜਾ ਮਨਾਉਣਾ ਬਿਲਕੁਲ ਨਹੀਂ ਹੈ। ਭਾਵੇਂ Amritpal singh ਖੁਦ ਜੇਲ੍ਹ ਦੇ ਵਿੱਚ ਬੈਠੇ ਨੇ, ਪਰ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ। ਭਾਈ ਰਾਜਦੇਵ ਸਿੰਘ ਖਾਲਸਾ ਨੇ ਜਿਸ ਤਰ੍ਹਾਂ ਸ਼ਰੇਆਮ ਜਿਹੜਾ ਹੈ ਬਿਲਕੁਲ ਉਹਨਾਂ ਨੇ ਬਿਆਨ ਕੀਤਾ। ਉਧਰ ਦੂਜੇ ਪਾਸੇ ਪੰਜਾਬ ਨੇ ਰਾਜ ਦੀਆਂ ਸੰਸਦੀ ਸੀਟਾਂ ਤੋਂ ਭਾਰਤੀ ਜਨਤਾ ਪਾਰਟੀ ਨੂੰ ਪੂਰੀ ਤਰ੍ਹਾਂ ਨਕਾਰ ਕੇ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪ੍ਰਤੀ ਆਪਣੀ ਵਚਨਬੱਧਤਾ ਨੂੰ ਮੁੜ ਦੁਹਰਾਇਆ ਹੈ। ਸੂਬੇ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੀ ਹੈ ਕਾਂਗਰਸ। ਤੇਰਾਂ ਚੋਂ ਸੱਤ ਸੀਟਾਂ ਮਿਲੀਆਂ ਨੇ, ਜਦਕਿ ਸੱਤ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਬਿਲਕੁਲ ਬਣੀ ਰਹੀ ਹੈ, ਬਾਕੀਆਂ ਤੇ ਜਿਹੜੀ ਹੈ ਜ਼ੀਰੋ ਬਣੀ ਹੈ। ਦੇਸ਼ ਦੇ ਵੋਟਰ ਹਮੇਸ਼ਾ ਵੋਟ ਰਾਹੀਂ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਨੇ। ਅਜਿਹੀ ਸਥਿਤੀ ਵਿੱਚ ਮੌਜੂਦਾ ਚੋਣਾਂ ਰਾਹੀਂ ਨਾ ਸਿਰਫ ਭਾਜਪਾ ਨੂੰ ਨਕਾਰ ਦਿੱਤਾ, ਸਗੋਂ ਖਾਲਿਸਤਾਨ ਦੇ ਦੋ ਕੱਟੜਪੰਥੀ ਅਤੇ ਆਜ਼ਾਦ ਹਮਾਇਤੀਆਂ ਨੂੰ ਵੋਟਾਂ ਦੇ ਵੱਡੇ ਫਰਕ ਨਾਲ ਹਰਾ ਕੇ ਇੱਕ ਧੜੇ ਨੇ ਆਪਣੇ ਮਜ਼ਬੂਤ ਝੁਕਾਅ ਦਾ ਪ੍ਰਗਟਾਵਾ ਕੀਤਾ ਜਾਪਦਾ ਹੈ। ਇਸ ਵਿੱਚ ਪੰਜਾਬ ਦੇ ਵਿੱਚ ਚੌਗਿਰਦਾ ਚੋਣਾਂ ਸੀ। ਪੰਜਾਬ ਦੇ ਵਿੱਚ ਚੋਣ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਸੀ ਕਿ ਸਾਰੀਆਂ ਪਾਰਟੀਆਂ ਇਕੱਲਿਆਂ ਹੀ ਚੋਣ ਮੈਦਾਨ ਦੇ ਵਿੱਚ ਨਿੱਤਰੀਆਂ ਨੇ। ਅਜਿਹੇ 'ਚ ਇਹ ਜਾਣਨਾ ਬਹੁਤ ਜ਼ਰੂਰੀ ਹੈ, ਦਿਲਚਸਪ ਹੈ ਕਿ ਜੇਕਰ ਭਾਜਪਾ ਦਾ ਜਾਦੂ ਪੂਰੇ ਦੇਸ਼ 'ਚ ਚੱਲਦਾ ਹੈ ਤਾਂ ਪੰਜਾਬ 'ਚ ਉਹ ਫੇਲ ਕਿਉਂ ਹੋ ਰਹੀ ਹੈ? ਕੀ ਕਾਰਨ ਹੈ ਕਿ ਪੰਜਾਬ ਕੇਂਦਰ ਨੂੰ ਵੀ ਭਾਜਪਾ ਨੂੰ ਸਹਿਜੇ ਹੀ ਸਵੀਕਾਰ ਨਹੀਂ ਕਰਦਾ? ਸੂਬੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ Amritpal singh ਅਤੇ ਖਾਲਸਾ ਦੀ ਆਜ਼ਾਦ ਜਿੱਤ ਪੰਜਾਬ ਦੇ ਵਿੱਚ ਕਿਸੇ ਖਾਸ ਮਤ ਦੇ ਫੈਲਾਅ ਨੂੰ ਦਰਸਾਉਂਦੀ ਹੈ। ਜੇਕਰ ਹਾਂ ਵਿੱਚ ਜਵਾਬ ਦੇਣਾ ਜਲਦਬਾਜ਼ੀ ਹੈ ਤਾਂ ਇਸ ਐਂਗਲ ਨੂੰ ਨਜ਼ਰਅੰਦਾਜ਼ ਕਰਨਾ ਵੀ ਗਲਤੀ ਹੋਵੇਗੀ। ਵਰਣਯੋਗ ਹੈ ਕਿ ਜਿੱਤ ਦੇ ਐਲਾਨ ਤੋਂ ਬਾਅਦ Amritpal singh ਦੀ ਮਾਤਾ ਨੇ ਕਿਹਾ ਹੈ ਕਿਉਂਕਿ ਛੇ ਜੂਨ ਨੂੰ ਸਾਕਾ ਨੀਲਾ ਤਾਰਾ ਦੀ ਬਰਸੀ ਹੈ, ਇਸ ਲਈ ਕੋਈ ਜਸ਼ਨ ਨਹੀਂ ਮਨਾਉਣਾ ਚਾਹੀਦਾ। ਖਡੂਰ ਸਾਹਿਬ ਤੋਂ Amritpal singh ਨੇ ਜੇਲ੍ਹ ਵਿੱਚ ਬੈਠ ਕੇ ਕਾਂਗਰਸ ਦੇ ਕੁਲਬੀਰ ਜੀਰਾ ਨੂੰ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਨਾਲ ਹਰਾਇਆ। ਵਾਰਸ ਪੰਜਾਬ ਸੰਸਥਾ ਦੇ ਮੁਖੀ Amritpal singh ਇਸ ਸਮੇਂ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਨ ਐਸ ਏ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀ ਮਾਂ ਨੇ ਇਹ ਵੀ ਕਿਹਾ ਏ ਕਿ ਸਾਡੀ ਜਿੱਤ ਉਹਨਾਂ ਸਾਰਿਆਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਆਪਣੀ ਜਾਨ ਗੁਆ ਦਿੱਤੀ ਹੈ। ਇਸ ਦੇ ਨਾਲ ਹੀ ਫਰੀਦਕੋਟ ਸੀਟ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਅਤੇ ਜਿੱਤਣ ਵਾਲੇ ਸਰਬਜੀਤ ਸਿੰਘ ਖਾਲਸਾ ਵੀ ਉਹੀ ਵਿਅਕਤੀ ਨੇ ਜਿਨ੍ਹਾਂ ਨੂੰ ਦੋ ਹਜ਼ਾਰ ਚਾਰ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ ਦੀਆਂ ਆਮ ਚੋਣਾਂ ਅਤੇ ਦੋ ਹਜ਼ਾਰ ਸੱਤ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਨਤਾ ਨੇ ਸਵੀਕਾਰ ਨਹੀਂ ਕੀਤਾ ਸੀ। ਇਸ ਵਾਰ ਉਹਨਾਂ ਆਪ ਉਮੀਦਵਾਰ ਕਰਮਜੀਤ ਅਨਮੋਲ ਨੂੰ ਵੱਡੇ ਫਰਕ ਦੇ ਨਾਲ ਹਰਾਇਆ ਹੈ। ਸਰਬਜੀਤ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਕਰਨ ਵਾਲੇ ਬੇਅੰਤ ਸਿੰਘ ਦੇ ਪੁੱਤਰ ਨੇ। ਇਸ ਸੀਟ ਤੋਂ ਭਾਜਪਾ ਦੇ ਹੰਸਰਾਜ ਹੰਸ ਵੀ ਖੜੇ ਸਨ। ਦੱਸ ਦਈਏ ਕਿ ਸਰਬਜੀਤ ਸਿੰਘ ਦੀ ਮਾਂ ਬਿਮਲ ਕੌਰ ਵੀ ਉੱਨੀ ਸੌ ਉਨਾਨਵੇਂ ਦੇ ਵਿੱਚ ਰੋਪੜ ਤੋਂ ਸੰਸਦ ਮੈਂਬਰ ਰਹਿ ਚੁੱਕੀ ਹੈ। ਪੰਜਾਬ ਦੇ ਵਿੱਚ ਬੇਅੰਤ ਸਿੰਘ ਨੂੰ ਲੋਕ ਮਨਾਂ ਵਿੱਚ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਹੈ, ਇਸ ਲਈ ਲੋਕਾਂ ਦੇ ਵਿੱਚ ਇਸ ਪਰਿਵਾਰ ਪ੍ਰਤੀ ਹਮਦਰਦੀ ਅਤੇ ਸਤਿਕਾਰ ਸੀ। ਨਾਲ ਹੀ ਸਰਬਜੀਤ ਸਿੰਘ ਨੇ ਕਿਹਾ ਸੀ ਕਿ ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਿੰਡ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਮੁੱਦਾ ਉਠਾਉਣਗੇ ਅਤੇ ਇਸ ਮੁੱਦੇ ਨੂੰ ਕੇਂਦਰ ਦੇ ਵਿੱਚ ਰੱਖ ਕੇ ਉਹ ਚੋਣ ਲੜ ਰਹੇ ਸਨ। ਪੰਜਾਬ ਦੇ ਵੋਟਰ ਹਮੇਸ਼ਾ ਭਾਜਪਾ ਨੂੰ ਦੂਰ ਧੱਕਦੇ ਰਹੇ ਨੇ। ਵੋਟਰ ਪੈ-, ਵੋਟ ਪੈਟਰਨ ਸਪਸ਼ਟ ਤੌਰ ਤੇ ਦਰਸਾਉਂਦਾ ਹੈ। ਕਿਸਾਨ ਅੰਦੋਲਨ ਦੇ ਸਿੱਧੇ ਪ੍ਰਭਾਵ ਕਾਰਨ ਭਾਜਪਾ ਪੇਂਡੂ ਖੇਤਰਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਗਈ ਹੈ। ਇਸ ਕਾਰਨ ਭਾਜਪਾ ਨੂੰ ਪੰਜਾਬ ਦੀਆਂ ਖਾਸ ਕਰਕੇ ਸਿੱਖ ਵੋਟਰਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਹਿਰੀ ਖੇਤਰਾਂ ਦੇ ਵਿੱਚ ਭਾਜਪਾ ਦੀ ਪਕੜ ਅਜੇ ਵੀ ਦੇਖਣ ਨੂੰ ਮਿਲੀ, ਪਰ ਇਸ ਨੂੰ ਸਿੱਖ ਵੋਟਰਾਂ ਅਤੇ ਪੇਂਡੂ ਵੋਟਰਾਂ ਦੇ ਰੋਹ ਦਾ ਸਾਹਮਣਾ ਵੀ ਕਰਨਾ ਪਿਆ, ਹਾਲਾਂਕਿ ਜੋ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ ਵੀ ਜਿਹੜਾ ਹੈ ਸਰਕਾਰ ਬਣਾਉਣ ਨੂੰ ਲੈ ਕੇ ਕਾਫੀ ਜੱਦੋ ਜਹਿਦ ਜਿਹੜੀ ਹੈ ਬਿਲਕੁਲ ਚੱਲ ਰਹੀ ਹੈ। ਨਾਲ ਹੀ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ ਜਿਹੜੀ ਹੈ ਕਿਸ ਦੀ ਸਰਕਾਰ ਹੋਵੇਗੀ, ਹਾਲਾਂਕਿ ਬਿਲਕੁਲ ਅਗਲੀ ਰਣਨੀਤੀ ਕੀ ਹੈ ਇਹ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਵਿਸ਼ਾ ਛਿੜਿਆ ਹੋਇਆ ਹੈ। ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਪੂਰੇ ਉਤਸ਼ਾਹ ਨਾਲ ਹੋਈਆਂ ਨੇ। ਐਨਡੀਏ ਨੂੰ ਪੰਜ ਸੌ ਤਰਤਾਲੀ ਵਿੱਚੋਂ ਦੋ ਸੌ ਬਾਨਵੇਂ ਸੀਟਾਂ ਮਿਲੀਆਂ ਨੇ, ਪਰ ਵਿਰੋਧੀ ਧੜਾ ਵੀ ਪਿੱਛੇ ਨਹੀਂ ਰਿਹਾ। ਐਨਡੀਏ ਨੂੰ ਦੋ ਸੌ ਬਾਨਵੇਂ ਸੀਟਾਂ ਮਿਲੀਆਂ ਨੇ, ਜਾਣੀ ਕਿ ਜਦ ਕਿ ਭਾਰਤੀ ਗੱਠਜੋੜ ਨੂੰ ਦੋ ਸੌ ਬੱਤੀ ਸੀਟਾਂ ਮਿਲੀਆਂ ਨੇ। ਜੇਕਰ ਇਕੱਲੇ ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਨੜਿਨਵੇਂ ਸੀਟਾਂ ਤੇ ਸੰਤੁਸ਼ਟ ਹੋਣਾ ਪਿਆ ਹੈ। ਕਾਂਗਰਸ ਹੁਣ ਨੜਿਨਵੇਂ ਦੇ ਜਾਲ ਵਿੱਚ ਫਸ ਗਈ ਹੈ। ਹਾਲਾਂਕਿ ਕਾਂਗਰਸ ਨੂੰ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਸਭ ਤੋਂ ਵੱਧ ਸੰਤਾਲੀ ਸੀਟਾਂ ਮਿਲੀਆਂ ਨੇ। ਜੇਕਰ ਭਾਰਤ ਗੱਠਜੋੜ ਦੀ ਗੱਲ ਕਰੀਏ ਤਾਂ ਸੀਟਾਂ ਦੀ ਗਿਣਤੀ ਦੋ ਸੌ ਬੱਤੀ ਹੈ, ਜਿਸ ਵਿੱਚੋਂ ਇੱਕ ਸੌ ਤੇਤੀ ਸੀਟਾਂ ਗੈਰ ਕਾਂਗਰਸੀ ਪਾਰਟੀ ਦੀਆਂ ਨੇ। ਹਾਲਾਂਕਿ ਵੱਧਦੀ ਵੋਟ ਸ਼ੇਅਰ ਨੇ ਕਾਂਗਰਸ ਲਈ ਜੀਵਨ ਰੇਖਾ ਦਾ ਕੰਮ ਕੀਤਾ ਹੈ। ਹੁਣ ਰਾਹੁਲ ਗਾਂਧੀ ਇਹ ਜਾਣਨ ਦੀ ਕੋਸ਼ਿਸ਼ ਕਰਨਗੇ ਕਿ ਨੜਿਨਵੇਂ ਦੇ ਇਸ ਅੰਕੜੇ ਨੂੰ ਦੋ ਸੌ ਬਹੱਤਰ ਦੇ ਜਾਦੂਈ ਬਹੁਮਤ ਦੇ ਅੰਕੜੇ ਤੱਕ ਕਿਵੇਂ ਪਹੁੰਚਾਇਆ ਜਾਵੇ। ਹਾਲਾਂਕਿ ਕਿਸ ਤਰ੍ਹਾਂ ਜਿਹੜਾ ਹੈ ਉਹਨੂੰ ਬਹੱਤਰ ਦੇ ਅੰਕੜੇ ਤੱਕ ਲਿਜਾਇਆ ਜਾਂਦਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਪ੍ਰਦਰਸ਼ਨ ਨੇ ਇੱਕ ਵਾਰ ਫਿਰ ਡੁੱਬਦੀ ਕਾਂਗਰਸ ਦਾ ਜੋਸ਼ ਵਧਾ ਦਿੱਤਾ ਹੈ, ਪਰ ਬਹੁਮਤ ਇਕੱਠਾ ਕਰਨਾ ਅਜੇ ਵੀ ਕਾਂਗਰਸ ਲਈ ਔਖਾ ਕੰਮ ਹੈ। ਪਰ ਇਹ ਮੰਨਿਆ ਜਾ ਸਕਦਾ ਹੈ ਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦਾ ਕਾਂਗਰਸ ਨੂੰ ਜ਼ਰੂਰ ਫਾਇਦਾ ਹੋਇਆ। ਸ਼ਾਇਦ ਇਹੀ ਕਾਰਨ ਹੈ ਕਿ ਕਾਂਗਰਸ ਦੀ ਵੋਟ ਫੀਸਦ ਦੋ ਪੁਆਇੰਟ ਬਾਈ ਫੀਸਦੀ ਤੋਂ ਵੱਧ ਕੇ ਇੱਕੀ ਪੁਆਇੰਟ ਅਠਾਹਠ ਫੀਸਦੀ ਹੋ ਗਈ ਹੈ। ਕਿਹਾ ਜਾ ਸਕਦਾ ਹੈ ਕਿ ਰਾਹੁਲ ਦੀ ਮਿਹਨਤ ਰੰਗ ਲਿਆਈ ਹੈ, ਪਰ ਅਜੇ ਹੋਰ ਮਿਹਨਤ ਦੀ ਜਿਹੜੀ ਹੈ ਉਹਨਾਂ ਨੂੰ ਲੋੜ ਹੈ। ਰਾਹੁਲ ਦੀ ਜਿੱਤ ਤੋਂ ਲੱਗਦਾ ਹੈ ਕਿ ਹੌਲੀ-ਹੌਲੀ ਜਨਤਾ ਨੇ ਉਹਨਾਂ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਸਵਾਲ ਇਹ ਹੈ ਕਿ ਰਾਹੁਲ ਗਾਂਧੀ ਨੜਿਨਵੇਂ ਤੋਂ ਦੋ ਸੌ ਬਹੱਤਰ ਦੇ ਅੰਕੜੇ ਨੂੰ ਕਿਵੇਂ ਲੈ ਕੇ ਜਾਣਗੇ, ਹਾਲਾਂਕਿ ਕਿਸ ਤਰ੍ਹਾਂ ਜਿਹੜਾ ਹੈ ਉਹਨਾਂ ਦਾ ਤਜਰਬਾ ਰਹੇਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।